ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਕਹਾਣੀਆਂ ਦੇ ਚੈਨਲ ਤੇ। ਇਸ ਚੈਨਲ ਦੇ ਜ਼ਰੀਏ ਮੈਂ ਤੁਹਾਨੂੰ ਬਹੁਤ ਨਵੀਆਂ-ਨਵੀਆਂ ਕਹਾਣੀਆਂ ਸੁਣਾਉਂਦੀ ਰਹਿੰਦੀ ਹਾਂ। ਸੋ ਕਿਰਪਾ ਕਰਕੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇਹਦਾ ਕੋਈ ਵੀ ਪੈਸਾ ਨਹੀਂ ਲੱਗਦਾ ਤੇ ਮੈਨੂੰ ਐਨਰਜੀ ਮਿਲ ਜਾਂਦੀ ਹੈ। ਅੱਜ ਦੀ ਕਹਾਣੀ ਸ਼ੁਰੂ ਕਰਨ ਲੱਗੇ ਹਾਂ। ਇੱਕ ਪਿੰਡ ਦੇ ਵਿੱਚ ਦੋ ਮੁੰਡੇ ਰਹਿੰਦੇ ਹੁੰਦੇ ਨੇ ਤੇ ਉਹ ਕਿਸਾਨ ਦੇ ਦੋ ਮੁੰਡੇ ਹੁੰਦੇ ਨੇ ਤੇ ਦੋਨੇ ਜੁੜਵਾ ਭਰਾ ਹੁੰਦੇ ਨੇ। ਉਹਨਾਂ ਦੀਆਂ ਸ਼ਕਲਾਂ ਨੇ ਜਿਹੜੀਆਂ ਉਹ ਬਿਲਕੁਲ ਇੱਕੋ ਨਾਲ ਦੀਆਂ ਹੁੰਦੀਆਂ ਨੇ ਤੇ ਕਈ ਵਾਰੀ ਉਹਨਾਂ ਦੀਆਂ ਸ਼ਕਲਾਂ ਦੇਖ ਕੇ ਉਹਨਾਂ ਦੀ ਮਾਂ ਵੀ ਭੁਲੇਖਾ ਖਾ ਜਾਂਦੀ ਹੈ। ਉਹ ਇੱਕ ਦਾ ਨਾਂ ਰਾਮ ਹੁੰਦਾ ਤੇ ਦੂਸਰੇ ਦਾ ਨਾਂ ਸ਼ਾਮ ਹੁੰਦਾ। ਤੇ ਉਸ ਨੂੰ ਉਹਦੀ ਮਾਂ ਨੂੰ ਵੀ ਕਈ ਵਾਰ ਪਤਾ ਨਹੀਂ ਲੱਗਦਾ ਕਿ ਇਹ ਰਾਮ ਹੈ ਜਾਂ ਸ਼ਾਮ ਹੈ, ਪਰ ਉਹ ਅੰਦਰੋਂ ਉਹਨਾਂ ਦੀਆਂ ਆਦਤਾਂ ਨੇ ਜਿਹੜੀਆਂ ਉਹ ਵੱਖਰੀਆਂ ਵੱਖਰੀਆਂ ਹੁੰਦੀਆਂ ਨੇ। ਸ਼ਕਲਾਂ ਬਿਲਕੁਲ ਸੇਮ ਹੁੰਦੀਆਂ ਨੇ, ਪਰ ਉਹਨਾਂ ਦੀਆਂ ਆਦਤਾਂ ਵੱਖਰੀਆਂ ਵੱਖਰੀਆਂ ਹੁੰਦੀਆਂ ਨੇ। ਹੁਣ ਰਾਮ ਹੈ ਜਿਹੜਾ ਉਹ ਬਹੁਤ ਹੀ ਸਧਾਰਨ ਜਿਹਾ ਮੁੰਡਾ ਹੁੰਦਾ ਤੇ ਜਿਹੜਾ ਸ਼ਾਮ ਹੈ ਉਹ ਬਹੁਤ ਚਲਾਕ ਮੁੰਡਾ ਹੁੰਦਾ। ਜਿਹੜਾ ਰਾਮ ਹੈ ਉਹਦੇ ਵਧੀਆ ਦੋਸਤ ਹੁੰਦੇ ਨੇ ਉਹਦੇ ਵਰਗੇ ਸੂਝਵਾਨ, ਤੇ ਜਿਹੜਾ ਸ਼ਾਮ ਹੈ ਉਹਦੇ ਝਗੜਾਲੂ ਉਹੋ ਜਿਹੇ ਦੋਸਤ ਹੁੰਦੇ ਨੇ, ਚਤੁਰ ਚਲਾਕ ਉਹੋ ਜਿਹੇ ਦੋਸਤ ਹੁੰਦੇ ਨੇ। ਤੇ ਹੁਣ ਰਾਮ ਦਾ ਜਿਹੜਾ ਸੁਭਾਅ ਉਹ ਸ਼ਾਂਤ ਸੁਭਾਅ ਦਾ ਹੁੰਦਾ ਤੇ ਜਿਹੜਾ ਸ਼ਾਮ ਆ ਉਹ ਝਗੜਾਲੂ ਸੁਭਾਅ ਦਾ ਹੁੰਦਾ। ਦੋਨੇ ਆਪੋ ਇੱਕ ਦੂਜੇ ਤੋਂ ਉਲਟ ਸੁਭਾਅ ਦੇ ਹੁੰਦੇ ਨੇਗੇ। ਤੇ ਰਾਮ ਨੂੰ ਜਿਹੜੇ ਸਧਾਰਨ ਭੋਜਨ ਖਾਣਾ ਪਸੰਦ ਹੁੰਦਾ ਤੇ ਸ਼ਾਮ ਨੂੰ ਚਟਪਟੇ ਦੂਸਰੇ ਭੋਜਨ ਬਾਜ਼ਾਰ ਵਾਲੇ ਉਹ ਚੰਗੇ ਲੱਗਦੇ ਨੇ। ਹੁਣ ਇਹ ਜਦੋਂ ਥੋੜ੍ਹੇ ਥੋੜ੍ਹੇ ਵੱਡੇ ਹੁੰਦੇ ਨੇ ਤੇ ਉਹਦਾ ਪਿਓ ਸੋਚਦਾ ਕਿ ਮੈਂ ਜੇ ਮਰ ਗਿਆ ਤਾਂ ਬਾਅਦ ਦੇ ਵਿੱਚ ਜਿਹੜਾ ਸ਼ਾਮ ਆ ਉਹ ਰਾਮ ਨੂੰ ਤੰਗ ਕਰੂਗਾ, ਕਿਉਂਕਿ ਇਹਦਾ ਸੁਭਾਅ ਜਿਹੜਾ ਉਹ ਉਲਟ ਹੈ। ਸੋ ਇਸ ਕਰਕੇ ਮੈਂ ਆਪਦੇ ਜਿਉਂਦੇ ਜਿਉਂਦੇ ਇਹਨਾਂ ਦੀ ਜਿਹੜੀ ਜਾਇਦਾਦ ਹੈ ਜਿਹੜੀ ਆਪਸ ਦੇ ਵਿੱਚ ਉਹ ਦੋਨਾਂ ਨੂੰ ਬਰਾਬਰ ਵੰਡਦਾ। ਤਾਂ ਉਹ ਇੱਕ ਨਾ ਮਤਲਬ ਇੱਕ ਰੇਸ ਰੱਖਦਾ, ਇੱਕ ਸ਼ਰਤ ਰੱਖਦਾ ਕਿ ਤੁਸੀਂ ਦੋਨੇ ਸਵੇਰ ਨੂੰ ਇੱਥੋਂ ਇਸ ਜਗ੍ਹਾ ਤੋਂ ਜਾਣਾ ਤੇ ਤੁਸੀਂ ਸ਼ਾਮ ਤੱਕ ਵਾਪਸ ਇਸੇ ਜਗ੍ਹਾ ਤੇ ਆਉਣਾ, ਕਿ ਜਿਹੜਾ ਬੰਦਾ ਜ਼ਿਆਦਾ ਭੱਜੂਗਾ, ਜ਼ਿਆਦਾ ਰਸਤਾ ਤੈਅ ਕਰੂਗਾ, ਉਸ ਨੂੰ ਮੈਂ ਜ਼ਿਆਦਾ ਹਿੱਸਾ ਦਊਂਗਾ। ਤਾਂ ਦੋਨੇ ਭਰਾ ਭੱਜਣਾ ਸ਼ੁਰੂ ਕਰ ਦਿੰਦੇ ਨੇ। ਰਾਮ ਆਪਦਾ ਆਰਾਮ ਦੇ ਨਾਲ ਭੱਜਦਾ ਤੇ ਜਦੋਂ ਉਹ ਦੇਖਦਾ ਕਿ ਹਾਂ, ਸ਼ਰਤ ਦੇ ਵਿੱਚ ਇਹ ਵੀ ਹੁੰਦਾ ਕਿ ਉਹ ਸੂਰਜ ਢਲਣ ਤੋਂ ਪਹਿਲਾਂ ਆਉਣਾ ਚਾਹੀਦਾ ਉਹਨਾਂ ਨੂੰ। ਤਾਂ ਸ਼ਾਮ ਜਦੋਂ ਦੇਖਦਾ ਕਿ ਮੈਂ ਇੰਨਾ ਰਸਤਾ ਤੈਅ ਕਰ ਲਿਆ ਕਿ ਇੰਨਾ ਟਾਈਮ ਮੈਨੂੰ ਹੁਣ ਵਾਪਸ ਜਾਂਦੇ ਨੂੰ ਲੱਗ ਜਾਣਾ, ਤਾਂ ਉਹ ਉੱਥੋਂ ਮੁੜਨਾ ਸਟਾਰਟ ਕਰ ਦਿੰਦਾ। ਪਰ ਜਿਹੜਾ ਸ਼ਾਮ ਹੈ ਉਹ ਸੋਚਦਾ ਕਿ ਥੋੜ੍ਹਾ ਜਿਹਾ ਮੈਂ ਹੋਰ ਭੱਜ ਲਾਂ ਤਾਂ ਮੈਨੂੰ ਜਿਹੜੀ ਜ਼ਿਆਦਾ ਜਾਇਦਾਦ ਮਿਲ ਜੂਗੀ, ਜ਼ਿਆਦਾ ਹਿੱਸਾ ਮਿਲ ਜੂ। ਪਿਤਾ ਜੀ ਨੇ ਇਹੀ ਕਿਹਾ ਕਿ ਮੈਨੂੰ ਜ਼ਿਆਦਾ ਹਿੱਸਾ ਦੇਣਗੇ। ਤਾਂ ਉਹ ਥੋੜ੍ਹਾ ਜਿਹਾ ਹੋਰ ਭੱਜਦਾ, ਇਸੇ ਲਾਲਚ ਦੇ ਵਿੱਚ ਉਹ ਕਾਫੀ ਅੱਗੇ ਨਿਕਲ ਜਾਂਦਾ। ਤੇ ਜਦੋਂ ਉਹ ਕਾਫੀ ਦੂਰੀ ਤੈਅ ਕਰ ਲੈਂਦਾ ਤਾਂ ਫਿਰ ਉਹ ਸੋਚਦਾ ਵੀ ਹਾਂ, ਹੁਣ ਸੂਰਜ ਢਲਣਾ ਸਟਾਰਟ ਹੋ ਗਿਆ, ਹੁਣ ਮੈਂ ਉਦੋਂ ਪਹਿਲਾਂ ਪਹਿਲਾਂ ਮੈਂ ਵਾਪਸ ਚੱਲ ਜਾਂ ਤੇ ਮੇਰੀ ਦੂਰੀ ਦਾ ਜਿਹੜਾ ਮੇਰਾ ਰਸਤਾ ਉਹ ਜ਼ਿਆਦਾ ਹੋਊਗਾ ਰਾਮ ਦੇ ਨਾਲੋਂ ਤੇ ਮੈਨੂੰ ਜ਼ਿਆਦਾ ਹਿੱਸਾ ਮਿਲੂਗਾ। ਹੁਣ ਉਹ ਵਾਪਸ ਮੁੜਦਾ ਜਦੋਂ ਤੇ ਸੂਰਜ ਤਾਂ ਕਾਫੀ ਢਲ ਚੁੱਕਿਆ ਸੀਗਾ ਤੇ ਉਹਦਾ ਰਸਤਾ ਸੀਗਾ ਉਹ ਬਹੁਤ ਜ਼ਿਆਦਾ ਲੰਮਾ ਸੀ, ਕਿਉਂਕਿ ਉਹ ਇੰਨਾ ਕੁ ਅੱਗੇ ਨਿਕਲ ਗਿਆ ਸੀ ਲਾਲਚ ਦੇ ਵਿੱਚ ਕਿ ਉਸ ਨੂੰ ਪਤਾ ਹੀ ਨਹੀਂ ਲੱਗਿਆ ਕਿ ਮੈਂ ਕਿੰਨਾ ਕੁ ਰਸਤਾ ਤੈਅ ਕਰ ਲਿਆ। ਤਾਂ ਜਦੋਂ ਉਹ ਆਉਂਦਾ ਉਦੋਂ ਤੱਕ ਜਿਹੜਾ ਰਾਮ ਹੈ ਉੱਥੇ ਬੈਠਾ ਹੁੰਦਾ ਤੇ ਉਹਦੇ ਪਿਤਾ ਜੀ ਦੇਖਦੇ ਨੇ ਵੀ ਇਹ ਤਾਂ ਬਿਲਕੁਲ ਹਨੇਰਾ ਹੋਇਆ ਤੇ ਇੰਨੇ ਵਿੱਚ ਉਹ ਕਹਿੰਦੇ ਨੇ ਕਿ ਰਾਮ, ਇਹ ਜਿਹੜੀ ਸਾਰੀ ਜਾਇਦਾਦ ਹੈ ਇਹ ਮੈਂ ਤੈਨੂੰ ਦਿੰਨਾ। ਉਹਨਾਂ ਦੇ ਪਿਤਾ ਨੇ ਇਹ ਜਾਇਦਾਦ ਦੇਣੀ ਨਹੀਂ ਹੁੰਦੀ ਸਾਰੀ ਰਾਮ ਨੂੰ, ਬਸ ਇੱਕ ਸਬਕ ਸਿਖਾਉਣਾ ਹੁੰਦਾ ਸ਼ਾਮ ਨੂੰ। ਤਾਂ ਉਹ ਰਾਮ ਹੈ ਜਿਹੜਾ, ਉਹ ਕਹਿੰਦਾ ਕਿ ਨਹੀਂ ਵੀ ਪਿਤਾ ਜੀ, ਮੈਨੂੰ ਇਹ ਸਾਰੀ ਜਾਇਦਾਦ ਨਹੀਂ ਚਾਹੀਦੀ, ਵੀ ਇਹ ਮੇਰੇ ਭਰਾ ਦਾ ਵੀ ਹੱਕ ਆ, ਤੁਸੀਂ ਦੋਨਾਂ ਦੇ ਵਿੱਚ ਬਰਾਬਰ ਵੰਡ ਦਿਓ। ਇਹ ਸੋਚ ਕੇ ਉਹਦੇ ਪਿਤਾ ਜੀ ਸੁਣ ਕੇ ਇਹ ਸੁਣ ਕੇ ਪਿਤਾ ਜੀ ਬਹੁਤ ਖੁਸ਼ ਹੁੰਦੇ ਨੇ। ਉਹ ਕਹਿੰਦੇ ਨੇ ਵੀ ਹਾਂ ਵੀ ਮੇਰਾ ਬੱਚਾ ਕਿੱਡਾ ਸਮਝਦਾਰ ਆ ਇਹ, ਤੇ ਮੈਂ ਇਹੀ ਗੱਲ ਰਾ ਸ਼ਾਮ ਨੂੰ ਸਮਝਾਉਣਾ ਚਾਹੁੰਦਾ ਸੀ ਕਿ ਜਿਹੜਾ ਰਾਮ ਆ ਦੇਖ ਕਿੰਨਾ ਸਮਝਦਾਰ ਹੈਗਾ, ਤੇ ਇਹਨੇ ਬਰਾਬਰ ਹਿੱਸਿਆਂ ਦੇ ਵਿੱਚ ਗੱਲ ਕੀਤੀ ਹੈ ਕਿ ਬਰਾਬਰ ਵੰਡ ਦਿਓ। ਪਰ ਜੇ ਸ਼ਾਮ ਇਹੀ ਦੌੜ ਜਿੱਤਦਾ ਤਾਂ ਉਹਨੇ ਕਹਿਣਾ ਸੀ ਮੈਂ ਇਕੱਲੇ ਦਾ ਮੇਰਾ ਮੇਰਾ ਇਕੱਲੇ ਦਾ ਹੀ ਹੱਕ ਹੈ ਕਿ ਤੁਸੀਂ ਕਿਹਾ ਸੀ ਕਿ ਉਸ ਨੂੰ ਹੀ ਵੱਧ ਦੇਣੀ ਹੈ ਜਿਹੜਾ ਜਿੱਤੂਗਾ, ਹਨਾ। ਸੋ ਇਹ ਸੁਣ ਕੇ ਜਿਹੜਾ ਸ਼ਾਮ ਆ ਉਹ ਉਹਦੀਆਂ ਵੀ ਅੱਖਾਂ ਭਰ ਆਈਆਂ ਤੇ ਪਾਣੀ ਪਾਣੀ ਹੋ ਗਿਆ, ਤੇ ਉਹਨੇ ਵੀ ਸੋਚਿਆ ਕਿ ਅੱਜ ਤੋਂ ਬਾਅਦ ਮੈਂ ਵੀ ਲਾਲਚ ਨਹੀਂ ਕਰੂੰਗਾ। ਹੁਣ ਇਸ ਕਹਾਣੀ ਤੋਂ ਸਾਨੂੰ ਸਿੱਖਿਆ ਕੀ ਮਿਲਦੀ ਹੈ? ਆਪਾਂ ਛੋਟੇ ਹੁੰਦਿਆਂ ਨੇ ਵੀ ਬਹੁਤ ਸਾਰੀਆਂ ਕਹਾਣੀਆਂ ਪੜ੍ਹੀਆਂ ਨੇ, ਹਨਾ, ਕਿ ਲਾਲਚ ਬੁਰੀ ਬਲਾ ਹੈ। ਤੇ ਬਿਲਕੁਲ ਇਸੇ ਤਰੀਕੇ ਦੇ ਨਾਲ ਹੀ ਹੁੰਦਾ ਕਿ ਅਸੀਂ ਵੀ ਥੋੜ੍ਹਾ ਥੋੜ੍ਹਾ ਲਾਲਚ ਕਰਕੇ ਅੱਗੇ ਵਧਦੇ ਜਾਂਦੇ ਹਾਂ, ਤੇ ਜਦੋਂ ਕਈ ਵਾਰੀ ਇਹੋ ਜਿਹਾ ਥਾਂ ਆ ਜਾਂਦਾ ਜਿੱਥੋਂ ਪਿੱਛੇ ਮੁੜਨਾ ਜਿਹੜਾ ਉਹ ਮੁਸ਼ਕਲ ਹੋ ਜਾਂਦਾ ਹੈਗਾ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਲਾਲਚ ਨਹੀਂ ਕਰਨਾ ਚਾਹੀਦਾ, ਆਪਣੇ ਸਰੀਰ ਦਾ, ਆਪਣੇ ਧਨ ਦੌਲਤ ਦਾ ਕਦੇ ਗੁਮਾਨ ਨਹੀਂ ਕਰਨਾ ਚਾਹੀਦਾ, ਕਿਉਂਕਿ ਸਰੀਰ ਨੇ ਵੀ ਕਦੇ ਬਿਮਾਰ ਹੋ ਕੇ ਖਤਮ ਹੋ ਜਾਣਾ ਤੇ ਧਨ ਦੌਲਤ ਨੇ ਵੀ ਖਤਮ ਹੋ ਜਾਣਾ। ਸੋ ਕਦੇ ਵੀ ਲਾਲਚੀ ਨਾ ਬਣੋ, ਪਰਮਾਤਮਾ ਦਾ ਨਾਮ ਜਪੋ ਤੇ ਆਪਣੀ ਕਿਰਤ ਕਮਾਈ ਦੀ ਰੋਟੀ ਖਾਓ। ਮਿਲਦੇ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ ਨਵੇਂ ਦਿਨ। ਧੰਨਵਾਦ।